ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਪੰਜਵਾਂ। ਤੇਰਾ ਕਾਜ ਨਾ ਗ੍ਰਿਹੁ ਰਾਜ ਮਾਲ। ਤੇਰਾ ਕਾਜ ਨਾ ਬਿਖੈ ਜੰਜਾਲ। ਇਸਟ ਮੀਤ ਜਾਣ ਸਭ ਛਲਾ। ਹਰ ਹਰ ਨਾਮ ਸੰਗ ਤੇਰਾ ਚੱਲੈ। ਤੇਰਾ ਕਾਜ ਨਾ ਗ੍ਰਿਹੁ ਰਾਜ ਮਾਲ। ਤੇਰਾ ਕਾਜ ਨਾ ਬਿਖੈ ਜੰਜਾਲ। ਇਸ਼ਟ ਮੀਤ ਜਾਣ ਸਭ ਛਲਾ। ਹਰ ਹਰ ਨਾਮ ਸੰਗ ਤੇਰਾ ਚੱਲੈ। ਰਾਮ ਨਾਮ ਗੁਣ ਗਾਏ ਲੇ ਮੀਤਾ। ਹਰ ਸਿਮਰਤ ਤੇਰੀ ਲਾਜ ਰਹਾ। ਹਰ ਸਿਮਰਤ ਜਮ ਕਛ ਨਾ ਕਹੈ। ਰਹਾਉ। ਬਿਨ ਹਰ ਸਗਲ ਨਿਰਾਰਥ ਕਾਮ। ਸੋਇ ਨਾ ਰੁਪਾ ਮਾਟੀ ਦਾਮ।
ਗੁਰ ਕਾ ਸ਼ਬਦ ਜਾਪ ਮਨ ਸੁਖਾ। ਈਹਾ ਊਹਾ ਤੇਰੋ ਊਜਲ ਮੁਖਾ। ਕਰ ਕਰ ਥਾਕੇ ਵੱਡੇ ਵਡੇਰੇ। ਕਿਨਹੀ ਨਾ ਕੀਏ ਕਾਜ ਮਾਇਆ ਪੂਰੇ। ਹਰ ਹਰ ਨਾਮ ਜਪੈ ਜਨ ਕੋਏ। ਤਾ ਕੀ ਆਸਾ ਪੂਰਨ ਹੋਏ। ਹਰ ਭਗਤਨ ਕੋ ਨਾਮ ਆਧਾਰ। ਸੰਤੀ ਜੀਤਾ ਜਨਮ ਅਪਾਰ। ਹਰ ਸੰਤ ਕਰੇ ਸੋਈ ਪਰਵਾਨ। ਨਾਨਕ ਦਾਸ ਤਾ ਕੈ ਕੁਰਬਾਨ। ਹਰ ਭਗਤਨ ਕੋ ਨਾਮ ਆਧਾਰ। ਸੰਤੀ ਜੀਤਾ ਜਨਮ ਅਪਾਰ। ਹਰ ਸੰਤ ਕਰੇ ਸੋਈ ਪਰਵਾਨ। ਨਾਨਕ ਦਾਸ ਤਾ ਕੈ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਪੰਜਵਾਂ। ਤੇਰਾ ਕਾਜ ਨਾ ਗ੍ਰਿਹੁ ਰਾਜ ਮਾਲ।
ਤੇਰੈ ਕਾਜਿ ਨਾ ਬਿਖੈ ਜੰਜਾਲ। ਇਸ਼ਟ ਮੀਤ ਜਾਣ ਸਭ ਛਲੈ, ਹਰ ਹਰ ਨਾਮ ਸੰਗ ਤੇਰਾ ਚੱਲੈ।
ਸਿਮਰਨ ਮਿਊਜ਼ਿਕ ਯੂਕੇ ਦਾ ਧਾਰਮਿਕ ਉਪਰਾਲਾ।
ਗੋਬਿੰਦ, ਹਮ ਐਸੇ ਅਪਰਾਧੀ, ਹਮ ਐਸੇ ਅਪਰਾਧੀ, ਜਿਨ ਪ੍ਰਭ ਜੀਉ ਪਿੰਡ ਥਾਦੀ।